ਦਿੱਲੀ ਵਾਸਤੇ ਪੈਸੇ ਲਈਏ ਨਾ, ਪਰ ਤੁਸੀਂ ਘੱਟੋ ਘੱਟ ਹੈ ਮਤਲਬ ਇਸ ਵਕਤ ਸਾਥ ਦੇਣ ਦੀ ਲੋੜ ਹੈ।
ਬਿਲਕੁਲ ਮਾਨ ਸਾਹਿਬ, ਤੁਹਾਡਾ ਇੰਨਾ ਸਤਿਕਾਰ ਹੈ, ਜ਼ਿਮੀਦਾਰ ਦਿਨ ਚ ਆ ਕੇ ਅੱਗੇ ਸਾਡੀ ਦੁਕਾਨਾਂ 'ਚ ਪਾਉਂਦੇ ਹੁੰਦੇ ਤੇ ਹੁਣ ਕਹਿੰਦੇ ਦਿਨ ਦੀ ਲਾਈਟ ਆ ਤੇ ਛੇਤੀ ਜਾਣਾ, ਅੱਗੇ ਰਾਤ ਦੀ ਹੁੰਦੀ ਸੀ।
ਬਹੁਤ ਵਧੀਆ ਜੀ।
ਹਾਂ, ਨਹੀਂ ਨਹੀਂ,
ਨਾਲੇ ਸਾਡੇ ਮੈਡਮ ਡੀਸੀ ਇਹਦਾ ਫੂਡ ਸਪਲਾਈ 'ਚ ਵੀ ਰਹੇ, ਇਹਨੂੰ ਸਭ ਕੁਝ ਦਿੱਤਾ ਪਹਿਲਾਂ ਰਹੇ ਜੀ।
ਹਾਂਜੀ ਹਾਂਜੀ। ਤੇ ਉੱਥੇ ਤਾਂ ਸਪੇਸ ਹੈਗੀ ਹੈ ਨਾ?
ਸਪੇਸ ਤਗੜਾ ਮਾਲ ਲੱਗ ਰਿਹਾ ਜੀ।
ਸ਼ੈਲਰ 'ਚ ਲੱਗ ਰਿਹਾ ਜੀ ਮਾਲ।
ਇਹ ਹਾਲ ਹੈ ਜੀ, ਸ਼ੈਲਰ ਹੁਣ ਤਾਂ ਕਹਿੰਦੇ ਮਾਲ ਚੁਕਾਓ ਸਾਨੂੰ, ਅਸੀਂ ਬਸ ਆੜ੍ਹਤੀ ਰੇਟ ਭੇਜਦੇ ਆ, ਉਹ ਕਹਿੰਦੇ ਗੱਡੀ ਆ ਰਹੀ ਹੈ, ਮਾਲ ਭੇਜੋ। ਇਹ ਪੋਜੀਸ਼ਨ ਆ, ਕੋਈ ਦਿੱਕਤ ਨਹੀਂ ਹੈ ਜੀ, ਪੇਮੈਂਟ ਵਧੀਆ, ਕੋਈ ਦਿੱਕਤ ਨਹੀਂ, ਪੇਮੈਂਟ ਵਧੀਆ ਆ ਰਹੀ ਆ, ਬਹੁਤ ਵਧੀਆ ਪੇਮੈਂਟ।
ਬਸ ਬੱਸੀ ਪਠਾਣਾ ਚ ਮੈਨੂੰ ਕੋਈ ਤੇ ਪੇਮੈਂਟ ਡੀਬੀਟੀ ਹੋ ਗਈ?
ਸਾਡੇ ਦਾ ਫਤਿਹਗੜ੍ਹ ਜ਼ਿਲ੍ਹੇ 'ਚ ਸਾਰਾ ਵਧੀਆ ਚੱਲ ਰਿਹਾ ਜੀ ਫਸਟ ਕਲਾਸ।
ਅੱਛਾ,
ਹਾਂਜੀ, ਪੇਮੈਂਟ ਵਧੀਆ ਹੋ ਰਹੀ ਆ। ਇੱਕ ਸਾਡੀ ਆੜ੍ਹਤ ਵਾਲਾ ਜ਼ਰੂਰ ਕਰ ਦਿਓ ਤੁਸੀਂ।
ਉਹ ਤਾਂ ਮੈਂ ਦੇਖੋ, ਮੈਂ ਤਾਂ ਉਹਨਾਂ ਕੋਲ ਗਿਆ, ਦੇਖੋ ਉਹ 47 ਰੁਪਏ ਵਾਲਾ ਜਿਹੜਾ ਸ਼ਹਿਰ,
ਉੱਧਰ ਤੁਸੀਂ ਕਿਹਾ ਤਾਂ ਕਰ ਦਿਓ, ਉੱਧਰ ਮੀਟਿੰਗ 'ਚ ਹੀ ਗਏ ਸੀ। ਹਾਂਜੀ ਹਾਂਜੀ ਹਾਂ।
ਉਹ ਹਾਂਜੀ ਹਾਂ, ਉਹ ਕਰਾਓ, ਉਹ ਕਰਾਓ ਜੀ।
ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਕਰ ਦਿਓ ਯਾਰ, ਇਹ ਉਹਨਾਂ ਨੇ ਕਰਨਾ ਹੈ।
ਦੇਖੋ ਆੜ੍ਹਤੀ ਬਹੁਤ ਉਹ ਕਰਦਾ, ਜ਼ਿੰਮੇਵਾਰੀ ਬਹੁਤ ਹੈ ਪਰ।
ਮੈਂ ਤਾਂ ਤੁਹਾਡੇ ਤੋਂ ਬਿਨਾਂ ਵੀ ਜਾਇਆ ਸੀ।
ਹਾਂਜੀ ਠੀਕ ਆ ਜੀ। ਉੱਧਰ ਮੀਟਿੰਗ 'ਚ ਗਏ ਸੀ ਚੰਡੀਗੜ੍ਹ, ਤੁਸੀਂ ਕਿਹਾ ਵੀ
ਹਾਂ ਹਾਂ ਹਾਂ।
ਇੱਕ ਸਾਡਾ ਵੀਰ ਸਾਹਿਬ ਮਸਲਾ ਹੈ ਮੰਡੀ ਦਾ, ਬੱਸੀ ਮੰਡੀ 2012 ਚ ਪਲਾਟ ਅਲਾਟ ਹੋਇਆ ਸੀ ਮੰਡੀ ਬੋਰਡ ਵੱਲੋਂ।
ਹੂੰ ਹੂੰ
ਉਹ ਮੰਡੀ ਬੋਰਡ ਨੇ ਅਸੀਂ ਸਾਰੇ ਪੈਸੇ ਆੜ੍ਹਤੀ ਭਰੇ ਹੋਏ ਨੇ ਜੀ।
ਹੂੰ।
ਮੰਡੀ ਬੋਰਡ ਨੇ 12-12 ਲੱਖ ਰੁਪਏ ਮਤਲਬ ਕਿ ਨਾਨ ਕੰਸਟਰਕਸ਼ਨ ਕਰਕੇ ਪਾਤੇ ਸੀ, ਇੱਕ ਵਿਆਜ ਪਾ ਕੇ, ਤੁਸੀਂ ਬਣਾਏ ਨਹੀਂ ਇੰਨੀ ਦੇਰ। ਅਸੀਂ ਚਾਹੁੰਦੇ ਸਾਡਾ ਮਸਲਾ ਹੱਲ ਕਰਕੇ ਅਸੀਂ ਪੈਸੇ ਭਰਦੇ ਸਾਰੇ।
ਕੋਈ ਨਹੀਂ, ਕੋਈ OTS ਵਗੈਰਾ ਲੈ ਆਵਾਂਗੇ, one time settlement ਕਰ ਦਾਂਗੇ ਵੀ ਪਰੇ ਨਵੇੜੋ ਪੁਰਾਣਾ ਹਿਸਾਬ ਤੇ।
ਹਾਂਜੀ ਹਾਂ, ਵਨ ਟਾਈਮ ਸੈਟਲਮੈਂਟ, ਹਾਂਜੀ, ਤਾਂ ਕਿ ਆੜ੍ਹਤੀ ਸਾਰੇ ਆਪਣਾ ਬਣਾ ਕੇ ਨਾ, ਮਤਲਬ ਕਿ ਦੁਕਾਨਾਂ ਬਣਾ ਕੇ ਇੱਥੇ ਆ ਜਾਵੇ। ਅਸੀਂ ਹੁਣ ਪੁਰਾਣੀ ਮੰਡੀ 'ਚ ਬੈਠੇ ਹਾਂ, ਉਹਦੇ ਮੀਟਿੰਗ ਗੱਲ ਹੋਈ ਅਸੀਂ
ਉੱਧਰ CM ਸਾਹਿਬ ਮੀਟਿੰਗ 'ਚ ਵੀ ਹੋਇਆ ਇਹ ਗੱਲ ਵੀ
ਮੈਨੂੰ ਪਤਾ ਹੈ,
ਥੋੜੀ ਮੀਟਿੰਗ ਗੱਲ ਹੋਈ ਹੈ।
ਮੀਟਿੰਗ 'ਚ ਉਹ ਮੁੱਦਾ ਰੱਖਿਆ ਸੀ, ਨਹੀਂ ਮੁੱਦਾ
ਉਹ ਕਰ ਲਾਂਗੇ ਆਪਾਂ ਦੁਬਾਰੇ ਦੁਬਾਰੇ ਮੀਟਿੰਗ ਕਰ।
ਇਹ ਮਸਲਾ ਹੱਲ ਕਰਾਓ ਸਾਡਾ, ਬਹੁਤ ਮਤਲਬ ਕਿ ਬੜੀ ਦਿੱਕਤ ਆ ਰਹੀ ਹੈ।
ਰੱਖਿਆ ਸੀ ਉੱਧਰ। ਹਾਂਜੀ
ਤੇ ਹੁਣ ਆਹ ਕਦੋਂ ਚੱਕਿਆ ਜਾਊਗਾ ਬੋਰੀਆਂ ਜਿਹੜੀਆਂ?
ਇਹ ਤਾਂ ਲੱਗੇ ਨਹੀਂ ਜੀ।
ਅੱਛਾ, ਕਦੀ ਇਹ ਨਹੀਂ ਲੱਗੇ ਮੈਂ ਨਾ ਹੋਰ ਹੀ ਨਾ ਹੋਵੇ। ਚੱਲੀ ਗੱਲ ਕਰ ਗੁਣੀਆਂ ਬਾਅਦ ਚ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਚੱਲ ਰਿਹਾ? ਕੋਈ ਮੋਇਸਚਰ ਦੀ ਪਰ ਆ ਜਾਓ, ਆ ਜਾਓ, ਆ ਜਾਓ। ਮੋਇਸਚਰ ਦੀ ਕੋਈ ਦਿੱਕਤ ਨਹੀਂ?
ਆ ਜਾਓ। ਠੀਕ ਹੈ ਜੀ।
ਅੱਛਾ, ਹਾਂ, ਹੁਣ ਤਾਂ ਰੁਕ ਤਾਂ
ਪਹਿਲਾਂ ਹੈ ਜੀ, ਹੁਣ ਤਾਂ ਮੌਸਮ ਠੀਕ ਹੋ ਗਿਆ ਜੀ ਸਾਰਾ ਕੁਝ।
ਆਹ ਤਾਂ ਸੁੱਕੀ ਹੈ, ਆਹ ਤਾਂ ਸੁੱਕੀ ਹੈ,
ਹਾਂਜੀ, ਸੁੱਕੀ ਹੈ ਜੀ, ਬਹੁਤ ਸੁੱਕੀ ਹੈ।
ਬਾਏ।
ਝਾੜ ਬਹੁਤ ਘੱਟ ਆ ਜੀ ਐਤਕੀ।
ਝਾੜ ਐਤਕੀ ਘਟ ਗਿਆ ਮੌਸਮ ਨੇ।
ਮਾਨ ਸਾਹਿਬ, ਝਾੜ ਤਾਂ ਇੰਨਾ ਘਟ ਗਿਆ ਜੀ, ਸਾਡੇ ਸਰਹੰਦ ਮੰਡੀ 'ਚ 22 ਲੱਖ ਕੱਟਾ ਆਉਂਦਾ, 10.5 ਆਇਆ ਹਾਲ ਤੱਕ।
ਗੋਲੇ ਵੀ ਬਹੁਤ ਪੈ ਗਏ ਜੀ।
ਇਹ ਮੰਡੀ 'ਚ ਵੀ ਘੱਟ ਆ, ਸਮਾਣੋ
ਹੂੰ
ਸਾਢੇ 5 ਲੱਖ ਟੱਪਿਆ ਜੀ, 5 ਲੱਖ ਟੱਪਿਆ, ਅੱਗੇ 11 ਲੱਖ ਆਉਂਦਾ ਜੀ, ਝਾੜ ਘੱਟ ਗਿਆ ਜੀ।
ਵੀ ਘੱਟ ਆ, ਸੰਗਰੂਰ ਵੀ ਘੱਟ ਆ, ਸਾਰੀਆਂ ਮੰਡੀਆਂ 'ਚ ਘਟ ਗਿਆ ਜੀ।
ਮੌਸਮ ਨੇ ਐਤਕੀ ਕਰਵਟ ਲੈ ਲਈ ਨਾ।
ਭਗਵਾਨ ਸਭੀ ਕਿਰਪਾ ਕਰਦੇ ਜੀ ਥੋੜ੍ਹੀ ਬਹੁਤੀ।
ਹਾਂ, ਨਹੀਂ ਨਹੀਂ, ਕੋਈ ਨਹੀਂ, ਕਰਾਂਗੇ ਕਰਾਂਗੇ।
ਬਸ ਨਹੀਂ ਮਿਹਰਬਾਨੀ।
ਬਸ ਸਾਡੇ ਤਾਂ ਕਿਸਾਨਾਂ ਦੀ ਥੋੜ੍ਹਾ ਜਿਹਾ ਮੋਇਸਚਰ ਵਾਲਾ ਜੀ, ਮਤਲਬ ਕਿ ਕੁਆਲਿਟੀ ਘਟਣ ਥੋੜ੍ਹਾ ਬਹੁਤ ਬਾਕੀ।
ਨਹੀਂ, ਅਸੀਂ ਤਾਂ ਉਹਨਾਂ ਨੇ ਇਹ ਵੀ ਕਿਹਾ, ਉਹਨਾਂ ਦੀ ਟੀਮ ਆਈ ਸੀਗੀ, ਅਸੀਂ ਉਹਨਾਂ ਨੂੰ ਭੇਜੇ ਸੀਗੇ ਵੀ ਇਸ ਮਾਹੌਲ 'ਚ ਸਾਨੂੰ ਮੋਇਸਚਰ ਤੁਹਾਡੇ ਮੁਤਾਬਕ ਰੱਖਣਾ ਔਖਾ ਹੈ, ਥੋੜ੍ਹਾ ਸਾਨੂੰ ਵਧਾਓ, 20 22 ਕਰ ਦਿਓ।
ਹਾਂਜੀ ਠੀਕ ਹੈ, ਬਿਲਕੁਲ ਬਿਲਕੁਲ, 20 ਬਾਈ 20 ਕਰ ਬਹੁਤ ਹੈ ਜੀ, 20 ਬਹੁਤ ਹੈ ਜੀ।
20 22 20 22 ਕਿਹਾ ਸੀ ਵੀ, ਕਿਉਂਕਿ ਹੁਣ ਤਰੇਲ ਪੈਣ ਲੱਗ ਗਈ ਹੁਣ ਤੱਕ,
ਠੀਕ ਹੈ ਜੀ,
ਹਾਂ ਠੀਕ।
ਮਤਲਬ ਜੇ ਤੁਸੀਂ ਇਸ ਢੇਰੀ ਨੂੰ ਕੱਲ੍ਹ ਨੂੰ ਚੱਕੋਗੇ ਤਾਂ ਇਹ 'ਚ ਵੱਜੂਗਾ ਇੱਥੇ ਪਏ ਪਏ, ਕਿਉਂਕਿ ਰਾਤ ਨੂੰ ਤਰੇਲ
ਬਿਲਕੁਲ ਵਾਧੇ ਪਏ, ਵਾਧਾ ਜੀ,
ਇਹਦਾ 16
ਪਊਗੀ।
ਵਾਧਾ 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 ਜੀ।
17 ਹੋਏਗਾ ਜੀ ਸਾਰਾ ਹੀ।
ਹਾਂ, ਤਰੇਲ ਪਊ
ਹਾਂ ਜੀ ਹਾਂ।
ਬਸ
ਤੇ
ਬਾਕੀ
20 ਤੱਕ ਕਰੋ ਜੀ।
DBT ਵਗੈਰਾ ਪੈਸੇ ਆਈ ਜਾਂਦੇ ਆ ਨਾ।
ਪੈਸੇ ਆਈ ਜਾਂਦੇ
ਪੇਮੈਂਟ ਤਾਂ ਨਾਲ ਦੀ ਨਾਲ ਆਉਂਦੀ ਹੈ। ਪੈਸੇ ਨਾਲ ਦੀ ਨਾਲ।
ਹੂੰ
ਕਿਸੇ ਕਿਸਾਨ ਦਾ ਹਾਲੇ ਕੋਲ ਫੋਨ ਨਹੀਂ ਆਇਆ ਜੀ ਪੇਮੈਂਟ ਪਈ ਨਹੀਂ ਹੈ, ਕਿਸੇ ਵੀ ਕਿਸਾਨ ਦਾ ਫੋਨ ਨਹੀਂ ਆਇਆ ਵੀ ਪੇਮੈਂਟ ਨਹੀਂ ਪਈ।
20 ਤੱਕ ਕਰੋ, 20 22 ਤੱਕ ਜੀ, ਹੈ ਨੀ?
ਹੂੰ।
ਚਲੋ ਹੁਣ ਥੋੜੀ ਦੁਕਾਨ 'ਚ ਨਹੀਂ ਸੌਂਦੇ।
20 22 ਤੱਕ ਕਰ ਦਿਓ ਜੀ।
ਨਾ ਜੀ ਨਾ।
ਨਾ, ਸੌਂਦੇ ਨਹੀਂ ਹੈ ਜੀ। ਅੱਗੇ ਤਾਂ ਤੁਹਾਨੂੰ ਵੀ ਜਾ ਕੇ ਨੀਂਦ ਆ ਗਈ ਸੀ।
ਉਹ ਗੋਲ ਸਰਾਣੇ ਵਿਹਲੇ ਨੇ।
ਬਾਕੀ ਸਾਡਾ ਐਮਐਲਏ ਸਾਹਿਬ, ਸਾਡੇ ਐਮਐਲਏ ਸਾਹਿਬ ਬੰਦੇ ਵਧੀਆ ਨੇ।
CM ਸਾਹਿਬ ਜੀ,
ਸੁਣ ਲਓ, ਆ ਸਾਡਾ ਐਮਐਲਏ ਸਾਹਿਬ ਬਹੁਤ ਵਧੀਆ ਬੰਦੇ।
ਐਮਐਲਏ CM ਸਾਹਿਬ, ਤੁਸੀਂ ਬਗਿਆ ਤੇ ਵੀ ਮੈਨੂੰ ਵੀ ਨੀਂਦ ਆ ਗਈ ਸੀ 8ਵੀਂ ਚ ਪੜ੍ਹਦੇ ਹੁੰਦੇ। ਮੈਂ ਉਹ ਮੀਟਿੰਗ ਵਿੱਚ ਸੀ।
ਹਾਂਜੀ ਹਾਂਜੀ, ਮੈਂ ਬਥੇਰਾ ਮੰਡੀਆਂ 'ਚ ਰਾਤਾਂ ਕੱਟੀਆਂ
ਹਾਂਜੀ ਹਾਂਜੀ ਹਾਂਜੀ।
ਗੋਲ ਸਰਾਣੇ ਤੇਰੇ ਕੋਲ ਪਤਾ
ਗੋਲ ਸਰਾਣੇ ਤੇ ਨੀਂਦ ਆ ਜਾਂਦੀ ਹੈ। ਤੁਸੀਂ CM ਵਧੀਆ ਕੰਮ ਕਰ ਰਹੇ ਹੋ।
ਘਰੇ ਮਿਲਦੇ ਨਹੀਂ ਨਾ, ਘਰੇ ਗੋਲ ਸਰਾਣੇ ਮਿਲਦੇ ਨਹੀਂ ਨਾ।
ਉਹ ਹੁਣ ਤੁਹਾਡੇ ਨਾਲ ਮੀਟਿੰਗ 'ਚ ਮੈਂ ਪ੍ਰੈਸ ਸੈਕਟਰੀ Punjab ਦਾ, ਤੁਹਾਡਾ ਉੱਧਰ ਤੁਹਾਡੀ ਮੀਟਿੰਗ ਕਰਕੇ ਆਏ ਨੇ।
ਜੀ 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 ਜੀ, ਨਹੀਂ ਨਹੀਂ, ਵਧੀਆ।
ਕਾਲੜਾ ਸਾਹਿਬ ਸਾਡੇ ਪ੍ਰਧਾਨ ਨੇ।
ਮੈਂ ਕਿਹਾ ਚਲੋ ਦੇਖ ਆਵਾਂ, ਮੋਰਿੰਡੇ ਵੀ ਜਾਊਂਗਾ।
ਹਾਂ, ਬਹੁਤ ਵਧੀਆ ਕਰਿਆ ਜੀ।
ਆ ਬੰਦੇ ਦੀ ਫੋਟੋ ਕਰਵਾ ਦੇ ਇੱਕ।
ਆ ਜਾਓ ਆ ਜਾਓ ਆ ਜਾਓ
ਆ ਜਾਓ, ਆ ਜਾਓ ਪੁੱਤਰ, ਆ ਜਾਓ, ਆ ਜਾਓ
ਚੱਲ
ਆ ਜਾਓ।
ਬੇਟਾ, ਆ ਜਾਓ, ਆ ਜਾਓ, ਆ ਜਾਓ ਪੁੱਤਰ, ਆ ਜਾ, ਆ ਜਾ, ਆ ਜਾ, ਆ ਜਾ,
ਕਰਵਾ ਲਾ।
ਕਿਹੜੀ ਕਲਾਸ ਪੜ੍ਹਦਾ?
ਆ ਜਾ, ਆ ਜਾ, ਆ ਜਾ।
ਝੋਨੇ ਦਾ ਜਿਹੜਾ
ਯਾਰ, ਕੈਮਰਾ ਪਿੱਛੇ ਕਰ ਲੈ ਭਾਈ।
ਜੀਰੀ ਦਾ ਜਿਹੜਾ ਸੀਜ਼ਨ ਹੈ, ਉਹ ਇਸ ਵਕਤ ਪੀਕ ਤੇ ਹੈ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ, ਇੱਥੇ ਬੱਸੀ ਪਠਾਣਾ ਆਇਆ, ਇਸ ਤੋਂ ਬਾਅਦ ਮੋਰਿੰਡੇ ਵੀ ਜਾਊਂਗਾ ਤੇ
ਕੈਮਰਾ ਪਿੱਛੇ ਕਰ ਲੈ ਯਾਰ ਬਾਈ, ਕੈਮਰਾ ਕਰ ਲੈ ਯਾਰ ਬਾਈ ਪਿੱਛੇ ਕਰ ਲੈ।
ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ। ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਆ ਉਹ ਵੀ 90%, ਮੈਨੂੰ ਡੀਸੀ ਸਾਹਿਬਾਂ ਨੇ ਦੱਸਿਆ ਕਿ 90% ਲਿਫਟਿੰਗ ਵੀ ਹੋ ਗਈ ਤੇ ਮੋਇਸਚਰ ਵੀ ਹੁਣ ਥੋੜ੍ਹਾ ਜਿਹਾ, ਕਿਉਂਕਿ ਦਿਨ ਚੰਗੇ ਲੱਗ ਗਏ ਤਾਂ ਮੋਇਸਚਰ ਵੀ ਘੱਟ ਹੈ ਤੇ ਜਿਹੜੇ ਮਾਪਦੰਡ ਨੇ ਮੋਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ, 16 17 ਚੱਲ ਰਿਹਾ। ਅਸੀਂ ਕੇਂਦਰ ਸਰਕਾਰ ਨੂੰ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੋਇਸਚਰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਊਗੀ ਤਾਂ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਤੇ ਕਿਉਂਕਿ ਫੂਡ ਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ Punjab ਦਾ। ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ, ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ, ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ 1,70,000 ਤੋਂ ਉੱਪਰ, 1,70,000 ਲੱਖ, 170 ਲੱਖ, 170 ਲੱਖ ਮੀਟ੍ਰਿਕ ਟਨ ਅਸੀਂ ਫੂਡ ਬਾਲ 'ਚ ਦੇਵਾਂਗੇ। ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ 24 ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਇਹ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ ਤੇ ਨਾਲ ਦੀ ਨਾਲ ਤੁਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੰਮ।
ਇੱਕ CM ਸਾਹਿਬ, ਹਰਿਆਣਾ ਸਿਵਲ ਹਸਪੀਟਲ ਹੈ ਜੀ, ਲੰਬੇ ਅਰਸੇ ਤੋਂ ਨਾ ਤਾਂ ਅਪਗ੍ਰੇਡ ਹੋਇਆ ਜੀ, ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ, ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ, ਲੋਕ ਬੜੇ ਪਰੇਸ਼ਾਨ ਹੁੰਦੇ ਆ।
ਦੇਖੋ, ਹੈਲਥ ਤੇ ਸਾਡੀ ਪ੍ਰਾਇਓਰਟੀ ਹੈ।
ਆਮ ਆਦਮੀ ਕਲੀਨਿਕ ਹੋ ਗਏ 881 ਦੇ ਨੇੜੇ, ਹੁਣ ਆਉਣ ਵਾਲੇ ਦਿਨਾਂ 'ਚ 200 ਹੋਰ ਹੋ ਜਾਊਗਾ, 1000 ਤੋਂ ਉੱਪਰ ਆਮ ਆਦਮੀ ਕਲੀਨਿਕ ਹੋ ਜਾਣਗੇ, ਤਾਂ ਕਿ ਹਸਪਤਾਲਾਂ 'ਤੇ ਡਿਪੈਂਡੇਬਿਲਟੀ ਜਿਹੜੀ ਹੈ ਘਟੇ। ਨਹੀਂ ਤਾਂ ਹਰ ਗੱਲ ਵਾਸਤੇ ਸਿਵਲ 'ਚ ਜਾਂ ਚੰਡੀਗੜ੍ਹ ਭੇਜ ਦਿੰਦੇ ਆ, ਹਰ ਛੋਟੀ ਜਿਹੀ ਬਿਮਾਰੀ ਵਿੱਚ ਵੀ। ਮਤਲਬ 4 ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਥੇ ਹੋ ਗਈ। ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ 3 ਕਰੋੜ ਹੈ, 3.25 ਕਰੋੜ। ਕਈ ਬੰਦੇ ਦੋ ਦੋ ਵਾਰੀ ਵੀ ਜਾਏ, ਤਿੰਨ ਤਿੰਨ ਵਾਰੀ ਵੀ ਜਾਏ, ਤਾਂ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ। ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ। ਡੇਰਾ ਬੱਸੀ ਪਠਾਣਾ ਦੀ ਵੀ ਵਾਰੀ ਆਊਗੀ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ 'ਚ ਮਤਲਬ ਕਰਦੇ ਆਉਂਦੇ ਹਾਂ, ਜਿਸ ਤਰ੍ਹਾਂ ਤੁਸੀਂ ਆਪ ਹੀ ਆਪਣੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ।
ਪਰ ਤੁਹਾਡੇ ਤੋਂ ਉਮੀਦਾਂ ਸੀ ਜੀ।
ਅਸੀਂ ਨਹੀਂ, ਉਮੀਦਾਂ ਹੈਗੀਆਂ ਹਜੇ ਵੀ ਇੱਥੇ ਆ, ਸੀ ਕਿਉਂ ਲਾਉਂਦੇ ਹੋ? ਉਮੀਦਾਂ ਹੈਗੀਆਂ ਨੇ ਹਜੇ ਵੀ ਤੇ ਅਸੀਂ ਪੂਰੀਆਂ ਕਰਾਂਗੇ। ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ, ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜਿਹੀ ਬਿਮਾਰੀ ਪਿੱਛੇ ਲਾਈਨਾਂ 'ਚ ਨਾ ਲੱਗਣਾ ਪਵੇ। ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ, ਉੱਥੇ CMOs ਨੂੰ, SMOs ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਹੈ ਬਾਹਰੋਂ ਨਾ ਲਿਖੀ ਜਾਵੇ। ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ। ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ, ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾਂਗੇ।
CM ਸਾਹਿਬ, Punjab ਸਰਕਾਰ ਨੂੰ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਹੋਰ ਕੀ ਅੱਗੇ ਉਪਰਾਲਾ ਕੀਤਾ ਜੀ?
CM ਸਾਹਿਬ, ਇੱਕ ਸੜਕ ਬਾਰੇ
ਦੇਖੋ, ਐਜੂਕੇਸ਼ਨ ਵਾਲੇ ਪਾਸਿਓਂ ਮੈਂ ਹੁਣੀ ਸਕੂਲ ਆਫ ਐਮੀਨੈਂਸ ਸੂਬੇਦਾਰ ਮੇਵਾ
ਜੀ
ਘੁੰਮਾਂਗੇ ਜੀ ਤਾਂ ਬਹੁਤ ਮਾੜਾ ਹਾਲ।
ਸਿੰਘ ਜਿਹੜਾ ਆਪਣੇ ਇੱਧਰ ਬੱਸੀ ਪਠਾਣਾ road ਤੇ ਹੀ ਹੈ,
ਚਲੋ ਠੀਕ ਹੈ, thank you ਜੀ।
ਜੀ
ਹਾਂ, thank you, thank
ਉੱਥੇ ਜਾ ਕੇ ਆਏ ਆ। ਬੱਚੇ physics ਪੜ੍ਹ ਰਹੇ ਨੇ, ਬੱਚੇ ਕਮਰਸ ਪੜ੍ਹ ਰਹੇ ਨੇ, ਬਾਇਓਲੋਜੀ ਦੀਆਂ ਕਲਾਸਾਂ ਲੱਗ
ਜੀ
ਨਹੀਂ ਨਹੀਂ, ਕੋਈ ਗੱਲ
ਰਹੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ JEE advance, JEE main, NEET ਹੈ ਨਾ, ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ।
CM ਸਾਹਿਬ, ਇੱਕ
ਸੋ ਇੱਕ ਮਿੰਟ, ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀਆਂ ਬੈਸਟ ਅਕੈਡਮੀਜ਼ ਜਿਹੜੀਆਂ ਨੇ, ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ ਉਹ ਸਿਖਾ ਕੇ ਲਿਆਉਂਦੇ ਹਾਂ।
ਜੀ ਜੀ
IIM Ahmedabad ਵੀ ਭੇਜਦੇ ਹਾਂ ਬੱਚਿਆਂ ਨੂੰ ਤੇ ਟੀਚਰਾਂ ਨੂੰ।
ਜੀ।
ਤੇ ਬਾਕੀ 10 ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ, ਠੀਕ ਹੈ ਨਾ?
ਸਿਹਤ ਵਿਭਾਗ, ਸਿਹਤ ਬੀਮਾ। ਜੀ
ਤੇ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਹੋਣੀ।
ਜੀ
ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਬਿਜਲੀ ਦਾ ਪਹਿਲਾਂ ਹੀ ਆ ਖੜੇ ਨੇ, ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਰਿਹਾ।
ਸੀਜ਼ਨ ਤਾਂ ਲੰਘ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਕਿਸੇ ਨੇ ਆਲੂ ਬੀਜੇ ਹੈ, ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਈ ਜਿਹਦਾ ਲੋੜ ਹੈ ਪਾਣੀ ਦੀ, ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਅਦੇ ਵੀ ਕੀਤੇ ਸੀ, ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਗਰੰਟੀਆਂ ਤਾਂ ਕਰਨੀਆਂ ਹੀ ਕਰਨੀਆਂ ਨੇ ਪੂਰੀਆਂ। ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ, ਰਿਪੋਰਟ ਕਾਰਡ ਲੈ ਕੇ ਜਾਵਾਂਗੇ।
ਜੀ। Thank you sir.
ਇੱਧਰ ਦੇਖੋ ਜੀ।